ਸੋ ਹੁਣ ਉਹਨੂੰ ਦੁਬਾਰਾ ਢਾਹ ਲਾਉਣ ਦੇ ਲਈ ਇਹਨਾਂ ਨੇ ਰਾਤ ਇੱਕ ਡਰਾਮਾ ਘੜਿਆ ਕਿ ਅੰਮ੍ਰਿਤਪਾਲ ਦਾ ਭਰਾ ਹਰਪ੍ਰੀਤ ਸਿੰਘ ਲੁਧਿਆਣੇ ਤੋਂ 10,000 ਰੁਪਇਆ ਕਿਸੇ ਦੇ ਖਾਤੇ 'ਚ ਪਾ ਕੇ ਉੱਥੋਂ ਆਈਸ ਨਾਂ ਦਾ ਕੋਈ ਚਿੱਟੇ ਵਰਗੀ ਕੋਈ ਚੀਜ਼ ਹੈ, ਉਹ 4 ਗ੍ਰਾਮ ਲੈ ਕੇ ਤੇ ਰਾਹ ਦੇ ਵਿੱਚ ਫਿਲੌਰ ਖੜੇ ਕਿਤੇ ਗੱਡੀ ਪਾਸੇ ਸਾਈਡ ਤੇ ਲਾ ਕੇ ਪੀ ਜਾਂਦੇ ਸੀ। ਪਹਿਲੀ ਗੱਲ, ਜੱਲੂਪੁਰ ਖੇੜੇ ਤੋਂ ਲੁਧਿਆਣੇ ਜਾਊ ਬੰਦਾ 4 ਗ੍ਰਾਮ ਚਿੱਟਾ ਲੈ। ਚਿੱਟਾ ਤਾਂ ਪਿੰਡ ਪਿੰਡ ਮਿਲਦਾ, ਹਰ ਗਲੀ ਮੋੜ ਤੇ ਮਿਲਦਾ, ਜਿੱਥੇ ਮਰਜ਼ੀ ਲੈ ਲਓ। ਫਿਰ ਜੇ ਉੱਥੋਂ ਲੈਣ ਵਗ ਗਿਆ, ਹੁਣ ਰਾਹ 'ਚ ਫਿਲੌਰ ਸ਼ਹਿਰ 'ਚ ਖੜ ਕੇ ਆ ਕੇ ਪੀਣ ਲੱਗ ਗਿਆ। ਉਹ ਕਿਸੇ ਮੋਟਰ ਤੇ ਵਗ ਜਾਂਦੇ ਜੇ ਪੀਣਾ ਸੀ, ਕਿਸੇ ਨਹਿਰ ਦੀ ਪਰੜੀ ਤੇ ਵਗ ਜਾਂਦੇ, ਕਿਸੇ ਹੋਰ ਪਾਸੇ ਉਹ ਸ਼ਹਿਰ 'ਚ ਹੀ ਖੜ ਕੇ ਪੀਣਾ ਸੀ। ਪਰ ਅਗਲੀ ਗੱਲ ਦੇਖੋ, 4 ਗ੍ਰਾਮ ਚਿੱਟਾ ਫੜਿਆ ਗਿਆ ਤੇ 4 ਗ੍ਰਾਮ ਚਿੱਟੇ ਦੀ ਪ੍ਰੈਸ ਕਾਨਫਰੰਸ ਕਰ ਰਿਹਾ ਹੈ ਜ਼ਿਲ੍ਹੇ ਦਾ ਐਸਐਸਪੀ। ਤੁਸੀਂ ਕਦੇ ਵੀ ਇਹ ਪਿਛਲੇ 20 ਸਾਲ 'ਚ ਤੁਸੀਂ ਸਾਰਾ ਚੈੱਕ ਕਰ ਲਿਓ, ਜੇ 4 ਗ੍ਰਾਮ ਲਾਈਟ ਰਿਕਵਰੀ ਆ, ਬਹੁਤ ਥੋੜਾ ਹੁੰਦਾ 4 ਗ੍ਰਾਮ, ਜਿਹਨੂੰ ਆਪਾਂ ਪੀ ਜਾਂਦੇ ਆ ਇੱਕ ਬੰਦਾ, ਉਹਦੇ ਲਈ ਪ੍ਰੈਸ ਕਾਨਫਰੰਸ ਕਰਨ ਲਈ ਜ਼ਿਲ੍ਹੇ ਦਾ ਐਸਐਸਪੀ ਆਉਂਦਾ। ਇੱਥੇ 20-20 ਗ੍ਰਾਮ ਚਿੱਟਾ ਫੜਿਆ ਜਾਂਦਾ, ਉਹਦੀ ਪ੍ਰੈਸ ਕਾਨਫਰੰਸ ਇੱਕ ਥਾਣੇ ਦਾ ਐਸਐਚਓ ਵੀ ਨਹੀਂ ਕਰਦਾ। ਜਿਹੜਾ ਅੱਜ ਦਾ ਬੜਾ ਭਖਦਾ ਮਸਲਾ ਹੈ, ਉਹ ਤੇ ਆਪਾਂ ਗੱਲ ਕਰੀਏ ਕਿ ਅੱਜ ਤੜਕੇ ਦੀ ਇੱਕ ਖਬਰ ਵੱਡੇ ਪੱਧਰ ਤੇ ਚੱਲ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਹਰਪ੍ਰੀਤ ਸਿੰਘ, ਉਹਨੂੰ 4 ਗ੍ਰਾਮ ਕਿਸੇ ਨਸ਼ੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਗੱਲ ਨੂੰ ਸਮਝਣ ਦੀ ਲੋੜ ਹੈ। ਇਹਨਾਂ ਨੇ ਬੜਾ ਯਤਨ ਕੀਤਾ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਉਦੋਂ ਵੀ ਇਹਨਾਂ ਨੇ ਉਹਦੀ ਕਿਰਦਾਰ ਕੁਸ਼ੀ ਕਰਨ ਦੇ ਲਈ ਇੱਕ ਮੀਡੀਆ ਰਾਹੀਂ ਇੱਕ ਵਰਤਾਂਤ ਘੜਿਆ। ਲਗਾਤਾਰ ਇਹ ਖਬਰਾਂ ਚਲਾਈਆਂ, ਲਗਾਤਾਰ ਬਿਆਨ ਆਏ ਪ੍ਰਸ਼ਾਸਨ ਦੇ, ਸਿਆਸੀ ਬੰਦਿਆਂ ਦੇ ਕਿ ਉਹ ਚੋਲਾ ਲਾਹ ਕੇ ਭੱਜ ਗਿਆ ਜੀ, ਉਹ ਸ੍ਰੀ ਸਾਹਿਬ ਸਿੱਟ ਕੇ ਭੱਜ ਗਿਆ ਜੀ, ਉਹਨੇ ਵਾਲ ਕਟਾ ਲਏ ਜੀ, ਉਹ ਭਗੌੜਾ ਹੋ ਗਿਆ। ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਲਗਾਤਾਰ ਮਹੀਨਾ ਚੱਲਦੀਆਂ ਰਹੀਆਂ। ਕਾਰਨ ਕੀ ਸੀ ਵੀ ਜਿਹਨੂੰ ਲੋਕ ਮੰਨਣ ਲੱਗੇ, ਖਾਸ ਤੌਰ ਤੇ ਨੌਜਵਾਨੀ ਮੰਨਣ ਲੱਗੀ ਵੀ ਇਹ ਇਨਸਾਨ ਸਾਡੇ ਲਈ ਕੁਝ ਕਰ ਸਕਦਾ, ਕੌਮ ਲਈ ਕੁਝ ਕਰ ਸਕਦਾ, ਉਸ ਇਨਸਾਨ ਦੀ ਕਿਰਦਾਰ ਕੁਸ਼ੀ ਕਰ ਦਿਓ, ਕਿਰਦਾਰ ਮਾਰ ਦਿਓ।
ਜੇ ਕਹਿੰਦੇ ਆ ਨਾ ਬੰਦਾ ਊਂ ਨਹੀਂ ਢਹਿੰਦਾ, ਬੰਦਾ ਲਾਲਚ ਨਹੀਂ ਆਉਂਦਾ, ਬੰਦਾ ਵਿਕਦਾ ਨਹੀਂ, ਬੰਦਾ ਦਬਦਾ ਨਹੀਂ, ਬੰਦਾ ਝੁਕਦਾ ਨਹੀਂ, ਬੰਦਾ ਡਰਦਾ ਨਹੀਂ, ਤਾਂ ਫਿਰ ਉਹਦਾ ਕਿਰਦਾਰ ਮਾਰ ਦੇ। ਜਦੋਂ ਕਿਰਦਾਰ ਮਰ ਗਿਆ, ਉਹ ਬੰਦਾ ਆਪੇ ਲੋਕਾਂ 'ਚ ਖਤਮ ਹੋ ਜਾਂਦਾ। ਸੋ ਉਹ ਇਹਨਾਂ ਤੋਂ ਬੜਾ ਜ਼ੋਰ ਯਤਨ ਲਾਉਣ ਦੇ ਬਾਵਜੂਦ ਕਿਰਦਾਰ ਕੁਸ਼ੀ ਨਾ ਹੋਈ। ਵੋਟਾਂ 'ਚ ਬਹੁਤ ਵੱਡਾ ਫਤਵਾ ਉਹਨੂੰ ਮਿਲਿਆ, ਲੱਖਾਂ ਹੀ ਬੰਦਿਆਂ ਨੇ, ਜਾਗਦੀ ਜ਼ਮੀਨਾਂ ਵਾਲਿਆਂ ਨੇ ਉਸ ਨੂੰ ਐਮਪੀ ਬਣਾ ਦਿੱਤਾ। ਫਿਰ ਆਪਾਂ ਦੇਖਿਆ ਕਿ ਲਗਾਤਾਰ ਉਹਨੂੰ ਸਹੁੰ ਚੁਕਾਉਣ ਦੇ ਵਿੱਚ ਬੜੀਆਂ ਅੜਚਣਾਂ, ਬੜੇ ਅੜਿੱਕੇ ਪਾਏ ਗਏ, ਬੜੀਆਂ ਗੱਲਾਂ ਕਹਾਣੀਆਂ ਬਣਾਈਆਂ ਗਈਆਂ। ਜਿੱਦੇ ਉਹਨੂੰ ਲੈ ਕੇ ਆਏ ਸਹੁੰ ਚੁਕਾਉਣ ਦੇ ਲਈ, ਜਿਸ ਤਰੀਕੇ ਨਾਲ ਬਹੁਤ ਵੱਡਾ ਅੱਤਵਾਦੀ ਫੜ ਕੇ ਲਿਆਂਦਾ ਹੁੰਦਾ ਐ, ਫੋਰਸਾਂ ਲਾ ਕੇ ਕਾਲੇ ਸ਼ੀਸ਼ਿਆਂ ਵਾਲੀਆਂ ਗੱਡੀਆਂ 'ਚ, ਇੱਕ ਮੈਂ ਕਹਿੰਦਾ ਮੀਡੀਆ ਦੇ ਕੇ ਮਾੜੀ ਮੋਟੀ ਉਹਦੀ ਝਲਕ ਵੀ ਨਹੀਂ ਪੈਣ ਦਿੱਤੀ, ਕੋਈ ਉਹਦਾ ਬਿਆਨ ਨਹੀਂ ਆਉਣ ਦਿੱਤਾ। ਇਹ ਇੱਥੋਂ ਸਮਝਣ ਦੀ ਲੋੜ ਆ, ਉਹਦੀ ਜਿਹੜੀ ਦਿਨੋਂ ਦਿਨ ਜਿਹੜੀ ਲੋਕਾਂ 'ਚ ਉਹਦੀ ਹਰਮਨ ਪਿਆਰਤਾ, ਉਹਦਾ ਕੱਦ ਆ, ਉਹ ਵੱਧ ਰਿਹਾ। ਸੋ ਹੁਣ ਉਹਨੂੰ ਦੁਬਾਰਾ ਢਾਹ ਲਾਉਣ ਦੇ ਲਈ ਇਹਨਾਂ ਨੇ ਰਾਤ ਇੱਕ ਡਰਾਮਾ ਘੜਿਆ ਕਿ ਅੰਮ੍ਰਿਤਪਾਲ ਦਾ ਭਰਾ ਹਰਪ੍ਰੀਤ ਸਿੰਘ ਲੁਧਿਆਣੇ ਤੋਂ 10,000 ਰੁਪਇਆ ਕਿਸੇ ਦੇ ਖਾਤੇ 'ਚ ਪਾ ਕੇ ਉੱਥੋਂ ਆਈਸ ਨਾਂ ਦਾ ਕੋਈ ਚਿੱਟੇ ਵਰਗੀ ਕੋਈ ਚੀਜ਼ ਹੈ, ਉਹ 4 ਗ੍ਰਾਮ ਲੈ ਕੇ ਤੇ ਰਾਹ ਦੇ ਵਿੱਚ ਫਿਲੌਰ ਖੜੇ ਕਿਤੇ ਗੱਡੀ ਪਾਸੇ ਸਾਈਡ ਤੇ ਲਾ ਕੇ ਪੀ ਜਾਂਦੇ ਸੀ। ਪਹਿਲੀ ਗੱਲ, ਜੱਲੂਪੁਰ ਖੇੜੇ ਤੋਂ ਲੁਧਿਆਣੇ ਜਾਊ ਬੰਦਾ 4 ਗ੍ਰਾਮ ਚਿੱਟਾ ਲੈ। ਚਿੱਟਾ ਤਾਂ ਪਿੰਡ ਪਿੰਡ ਮਿਲਦਾ, ਹਰ ਗਲੀ ਮੋੜ ਤੇ ਮਿਲਦਾ, ਜਿੱਥੇ ਮਰਜ਼ੀ ਲੈ ਲਓ। ਫਿਰ ਜੇ ਉੱਥੋਂ ਲੈਣ ਵਗ ਗਿਆ, ਹੁਣ ਰਾਹ 'ਚ ਫਿਲੌਰ ਸ਼ਹਿਰ 'ਚ ਖੜ ਕੇ ਆ ਕੇ ਪੀਣ ਲੱਗ ਗਿਆ। ਉਹ ਕਿਸੇ ਮੋਟਰ ਤੇ ਵਗ ਜਾਂਦੇ ਜੇ ਪੀਣਾ ਸੀ, ਕਿਸੇ ਨਹਿਰ ਦੀ ਪਰੜੀ ਤੇ ਵਗ ਜਾਂਦੇ, ਕਿਸੇ ਹੋਰ ਪਾਸੇ ਉਹ ਸ਼ਹਿਰ 'ਚ ਖੜ ਕੇ ਪੀਣਾ ਸੀ। ਪਰ ਅਗਲੀ ਗੱਲ ਦੇਖੋ, 4 ਗ੍ਰਾਮ ਚਿੱਟਾ ਫੜਿਆ ਗਿਆ ਤੇ 4 ਗ੍ਰਾਮ ਚਿੱਟੇ ਦੀ ਪ੍ਰੈਸ ਕਾਨਫਰੰਸ ਕਰ ਰਿਹਾ ਹੈ ਜ਼ਿਲ੍ਹੇ ਦਾ ਐਸਐਸਪੀ। ਤੁਸੀਂ ਕਦੇ ਵੀ ਇਹ ਪਿਛਲੇ 20 ਸਾਲ 'ਚ ਤੁਸੀਂ ਸਾਰਾ ਚੈੱਕ ਕਰ ਲਿਓ, ਜੇ 4 ਗ੍ਰਾਮ ਲਾਈਟ ਰਿਕਵਰੀ ਆ, ਬਹੁਤ ਥੋੜਾ ਹੁੰਦਾ 4 ਗ੍ਰਾਮ, ਇਹਨੂੰ ਆਪਾਂ ਪੀ ਜਾਂਦੇ ਆ ਇੱਕ ਬੰਦਾ, ਉਹਦੇ ਲਈ ਪ੍ਰੈਸ ਕਾਨਫਰੰਸ ਕਰਨ ਲਈ ਜ਼ਿਲ੍ਹੇ ਦਾ ਐਸਐਸਪੀ ਆਉਂਦਾ। ਇੱਥੇ 20-20 ਗ੍ਰਾਮ ਚਿੱਟਾ ਫੜਿਆ ਜਾਂਦਾ, ਉਹਦੀ ਪ੍ਰੈਸ ਕਾਨਫਰੰਸ ਇੱਕ ਥਾਣੇ ਦਾ ਐਸਐਚਓ ਵੀ ਨਹੀਂ ਕਰਦਾ। ਉਹ ਵੀ ਮਾੜੀ ਮੋਟੀ ਕੋਈ ਡੱਬੀ ਕਿਸੇ ਕੂੰਜੇ 'ਚ ਲਾ ਦਿੰਦਾ ਅਖਬਾਰ ਦੇ ਵਿੱਚ ਤੇ ਗੱਲ ਨੂੰ ਆਈ ਗਈ ਕਰਦਾ। ਕਾਰਨ ਕੀ ਵੀ ਇਹਨੂੰ ਇੰਨਾ ਉਭਾਲੋ। ਫਿਰ ਹੋਰ ਦੇਖੋ, ਇੱਕ ਪੱਤਰਕਾਰ ਪੁੱਛਦਾ ਐਸਐਸਪੀ ਨੂੰ ਵੀ ਜੀ ਤੁਸੀਂ ਜਿਹੜਾ ਹਰਪ੍ਰੀਤ ਸਿੰਘ ਹੈ, ਇਹ ਭਾਈ ਅੰਮ੍ਰਿਤਪਾਲ ਸਿੰਘ ਨਾਲ ਇਹਦੇ ਕੀ ਰਿਸ਼ਤੇ ਨੇ, ਕੀ ਸੰਬੰਧ ਹੈ? ਕਹਿੰਦਾ ਇਹ ਨਹੀਂ ਹਲੇ ਪਤਾ, ਇਹ ਜਾਂਚ ਦਾ ਵਿਸ਼ਾ ਹੈ। ਕਮਾਲ ਹੋ ਗਈ। ਤੜਕੇ ਦਾ ਮੀਡੀਆ 'ਚ ਰੌਲਾ ਪਈ ਜਾਂਦਾ ਵੀ ਅੰਮ੍ਰਿਤਪਾਲ ਦਾ ਭਰਾ ਫੜ ਲਿਆ, ਤੇ ਅੰਮ੍ਰਿਤਪਾਲ ਦੇ ਭਰਾ ਨੂੰ ਪਹਿਲਾਂ ਦਿੱਲੀ ਫੜਿਆ ਗਿਆ, ਉਦੋਂ ਜਦੋਂ ਡਿਬਰੂਗੜ੍ਹ ਮੁਲਾਕਾਤ ਕਰਨ ਜਾਂਦਾ ਸੀ, ਉਹ ਸਾਰਾ ਸੁਰਖੀਆਂ 'ਚ ਹੈ। ਉਹਦੇ ਪਰਿਵਾਰ ਨੂੰ ਲਗਾਤਾਰ ਪੁਲਿਸ ਨੇ ਕਈ ਵਾਰੀ ਥਾਣਿਆਂ 'ਚ, ਸੀਆਈਏ ਸਟਾਫਾਂ, ਦਫ਼ਤਰਾਂ 'ਚ ਬੁਲਾ ਕੇ ਪੁੱਛਗਿੱਛ ਕੀਤੀ, ਕੀਤਾ ਗਿਆ। ਇਹ ਕਹਿੰਦੇ ਪਤਾ ਹੀ ਨਹੀਂ ਇਹ ਬੰਦਾ ਕੌਣ। ਜਾਣੇ ਕਿਸੇ ਵੀ ਤਰੀਕੇ ਨਾਲ ਇਹ ਉਹਦੇ ਕਿਰਦਾਰ ਨੂੰ ਮਾਰਨ ਤੇ ਲੱਗੇ ਹੋਏ ਆ। ਅਗਲੀ ਗੱਲ ਆ ਗਈ, ਕਹਿੰਦੇ ਜੀ ਇਹ ਮੈਡੀਕਲ ਰਿਪੋਰਟ 'ਚ ਪੋਜ਼ਿਟਿਵ ਪਾਇਆ ਗਿਆ ਵੀ ਇਹ ਨਸ਼ਾ ਪੀਂਦਾ, ਇਹਦੇ ਪਿਸ਼ਾਬ 'ਚ ਆ ਗਿਆ ਵੀ ਇਹਦੇ ਨਸ਼ਾ ਪੀਤਾ, ਇਹ ਪੀਣ ਦਾ ਆਦੀ ਹੈ। ਪੁਲਿਸ ਦੀਆਂ ਝੂਠੀਆਂ ਕਹਾਣੀਆਂ ਕਦੇ ਭੁੱਲੀਆਂ ਨਹੀਂ, ਜਾਂ ਇਹ ਹਕੂਮਤਾਂ ਦੀਆਂ ਕਹਾਣੀਆਂ ਕਿਵੇਂ ਝੂਠੇ ਮੁਕਾਬਲੇ ਬਣਾ ਬਣਾ 15-15 ਸਾਲ ਦੇ ਜਵਾਕਾਂ ਨੂੰ ਨਹਿਰਾਂ 'ਚ, ਟ੍ਰੇਨਾਂ 'ਚ ਰੋੜ ਦਿੰਦੇ ਸੀ, ਕਿਵੇਂ ਨੌਜਵਾਨ ਬੀਬੀਆਂ ਬੱਚਿਆਂ ਦੇ ਬਲਾਤਕਾਰ ਕਰਕੇ ਲਿਆ ਕੇ ਥਾਣਿਆਂ 'ਚ ਜਾ ਕੇ ਰਾਤ ਨੂੰ ਤੇ ਤੜਕੇ ਖਬਰਾਂ ਲਵਾ ਦਿੰਦੇ ਸੀਗੇ ਕਿ ਇਹ ਤਾਂ ਭਾਈ ਜਿਹੜੀਆਂ ਜਨਾਨੀਆਂ ਨੇ ਇਹ ਤਾਂ ਬਚ ਚੱਲਣ ਨੇ, ਇਹਨਾਂ ਦੇ ਸੰਬੰਧ ਆ ਕਿਸੇ ਗੈਰ ਬੰਦਿਆਂ ਨਾਲ, ਜਿਵੇਂ ਕਰਤਾਰ ਨੂੰ ਮਾਰਦੇ ਰਹੇ। ਇਹ ਕੋਈ ਨਵੀਂ ਕਹਾਣੀ ਨਹੀਂ। ਬਰਗਾੜੀ ਕੀ ਹੋਇਆ ਸੀ? ਗੋਲੀ ਚਲਾਈ ਪੁਲਿਸ ਨੇ, ਦੋ ਜਣੇ ਸ਼ਹੀਦ ਕਰਤੇ। ਆਪ ਦੀ ਜਿਪਸੀ ਦੇ ਗੋਲੀਆਂ ਮਾਰੀਆਂ ਪੁਲਿਸ ਨੇ ਵੀ ਉਹਦੇ ਬੈਠੀ ਸੰਗਤ ਨੇ ਸਾਡੇ ਤੇ ਗੋਲੀ ਚਲਾਈ। ਕਿੰਨੀਆਂ ਕਹਾਣੀਆਂ ਤੋਂ ਪੁਲਿਸ ਦੀਆਂ, ਝੂਠੇ ਮੁਕਾਬਲਿਆਂ ਦੀਆਂ, ਝੂਠੇ ਤਸ਼ੱਦਦ ਦੀਆਂ, ਜ਼ੁਲਮ ਦੀਆਂ, ਕੀ ਕੁਝ ਨਹੀਂ ਹੋਇਆ ਆਪਾਂ ਸਾਰੇ ਜਾਣਦੇ ਹਾਂ। ਮੇਰੇ ਨਾਲ ਕੀ ਹੋਇਆ ਸੀ ਹਰੀਕੇ ਪੱਤਨ ਤਰਨਤਾਰਨ ਜ਼ਿਲ੍ਹੇ 'ਚ? ਇਸੇ ਭਗਵੰਤ ਸਰਕਾਰ ਨੇ ਪਰਚਾ ਕਰ ਦਿੱਤਾ ਸੀਗਾ ਕਿ ਲੱਖਾ ਚਿੱਟਾ ਵੇਚਦਾ, ISI ਨਾਲ ਤਾਰਾਂ ਮੇਰੀਆਂ ਜੋੜਤੀਆਂ, ਉਹ FIR ਲਿਖਤਾ। ਉਹ ਲੰਡਾ ਕੋਈ ਪਤਾ ਨਹੀਂ ਬਾਹਰ ਦੇ ਮੁਲਕ 'ਚ ਬੈਠਾ, ਉਹ ਗੈਂਗਸਟਰ ਹੈ, ਉਹਦੇ ਨਾਲ ਤਾਰਾਂ ਮੇਰੀਆਂ ਜੋੜਤੀਆਂ। ਕਹਾਣੀ ਬਣਾਉਣ ਲੱਗੇ ਮਿੰਟ ਲਾਉਂਦੇ ਨੇ, ਕਿਵੇਂ ਕਿਸੇ ਬੰਦੇ ਦੇ ਕਿਰਦਾਰ ਨੂੰ ਮਾਰਨਾ। ਸੋ ਇਸ ਲਈ ਸਮਝਣ ਦੀ ਲੋੜ ਹੈ। ਵੈਸੇ ਲੋਕ ਯਕੀਨ ਨਹੀਂ ਕਰਦੇ ਕਿਸੇ ਵੀ ਕਹਾਣੀ ਤੇ, ਬਹੁਤ ਤਰ੍ਹਾਂ ਤਰ੍ਹਾਂ ਦੀਆਂ ਕਹਾਣੀਆਂ ਇਹ ਬੰਦੇ ਦੇ ਖਿਲਾਫ ਕਰਦੇ ਆ, ਪਰ ਫਿਰ ਵੀ ਸਾਨੂੰ ਇਹਦੇ ਲਈ ਆਪਣੀ ਆਵਾਜ਼ ਬੁਲੰਦ ਕਰਨੀ। ਅਗਲੀ ਗੱਲ ਆ ਜਾਓ, ਨਵੇਂ ਕਾਨੂੰਨ ਆਏ ਆ। ਇਹ ਕਹਿੰਦੇ ਜੀ ਅਸੀਂ ਬਸਤੀਵਾਦੀ ਕਾਨੂੰਨ ਅੰਗਰੇਜ਼ਾਂ ਦੇ ਲਾਗੂ ਕੀਤੇ ਸੀਗੇ, ਉਹ ਕਾਲੇ ਕਾਨੂੰਨ ਸੀ ਅੰਗਰੇਜ਼ਾਂ ਦੇ ਦੌਰ ਦੇ, ਉਹ ਅਸੀਂ ਖਤਮ ਕਰਕੇ ਜੀ ਉਹ ਅਸੀਂ ਨਵੇਂ ਕਾਨੂੰਨ ਲਿਆਏ। ਕਾਰਨ ਕੀ ਉਹੀ ਆ ਵੀ ਬੋਤਲ ਨਵੀਂ ਹੈ ਜਾਂ ਲੇਬਲ ਨਵਾਂ, ਸ਼ਰਾਬ ਉਦੋਂ ਵੀ ਜ਼ਿਆਦਾ ਮਾੜੀ ਹੈ। ਉਹਦੀ ਆੜ ਦੇ ਵਿੱਚ ਇਹਨਾਂ ਨੇ ਉਹ ਕਾਲੇ ਕਾਨੂੰਨ ਇੰਨੇ ਜ਼ਬਰਦਸਤ ਤੇ ਖਤਰਨਾਕ ਬਣਾ ਦੇ ਆ। ਉਹਦੀ ਸਭ ਤੋਂ ਪਹਿਲੀ ਉਦਾਹਰਨ ਸਾਡੇ ਸਾਹਮਣੇ ਆ ਗਈ ਤਜਿੰਦਰਪਾਲ ਟਿੰਮੇ ਵਾਲੀ। ਤਜਿੰਦਰਪਾਲ ਟਿੰਮੇ ਦੇ ਉੱਤੇ ਰਾਜਸਥਾਨ ਦੇ ਵਿੱਚ ਦੇਸ਼ ਧਰੋਹ ਦਾ ਪਰਚਾ ਦਰਜ ਹੁੰਦਾ।
ਸਿਰਫ ਇੱਕ ਬੰਦਾ ਬਿਆਨ ਦਿੰਦਾ ਉਹਦੇ ਖਿਲਾਫ ਜਾ ਕੇ ਤੇ ਇੰਨੇ ਆਧਾਰ ਦੇ ਉੱਤੇ ਉਹਦੇ ਖਿਲਾਫ ਦੇਸ਼ ਦਾ ਪਰਚਾ ਦੇ ਦਿੱਤਾ। ਕਾਰਨ ਕੀ? ਉਹ ਘੱਟ ਗਿਣਤੀ, ਉਹ ਸਿੱਖ ਹੈ। ਆਪਣੇ ਇੱਥੇ ਅੰਮੂਪੁਰ ਕੀ ਹੋਇਆ ਹਰਿਆਣੇ 'ਚ? ਸਿੱਖਾਂ ਦੇ ਘਰ ਢਾਹ ਤੇ। ਨਦੀਪੁਰੇ ਕੀ ਹੋਇਆ ਸੀ? ਸਿੱਖਾਂ ਦੇ ਘਰ ਢਾਏ ਗਏ ਸੀ। ਇੱਥੇ ਕੋਈ ਬਹੁ ਗਿਣਤੀ ਦੇ ਬੰਦੇ ਆ ਕੇ ਜਿੱਥੇ ਮਰਜ਼ੀ ਬੈਠ ਜਾਣ, ਝੁੱਗੀਆਂ ਝੋਪੜੀਆਂ ਬਣਾ ਕੇ ਬੈਠ ਜਾਣ, ਸਲਮ ਏਰੀਆ ਐਲਾਨ ਦਿੰਦੇ ਉਹਨੂੰ, ਉੱਥੇ ਜਾ ਕੇ ਮੁੜ ਕੇ ਕਲੋਨੀਆਂ ਕੱਟ ਕੇ ਦੇ ਦਿੰਦੇ ਆ। ਜੇ ਕਿਤੇ ਸਿੱਖ ਵਿਚਾਰੇ 47 ਦੇ ਉਜਾੜੇ ਤੋਂ ਉੱਜੜ ਕੇ ਪਾਕਿਸਤਾਨ ਤੋਂ ਇੱਥੇ ਆ ਕੇ ਬੈਠੇ ਆ 70-75 ਸਾਲ ਤੋਂ, ਉਹਨਾਂ ਦੇ ਉੱਤੇ ਇਹ ਕੁਹਾੜਾ ਚੱਲਦਾ, ਉਹਨਾਂ ਦੇ ਘਰ ਢਾਏ ਜਾਂਦੇ ਆ, ਉਹਦੇ ਜ਼ੁਲਮ ਹੁੰਦਾ, ਤਾਂ ਸਮਝ ਲਓ ਗੱਲ ਕਿੱਥੇ ਖੜੀ ਹੈ। ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ, ਜਿਹਦੇ ਵਿੱਚ ਸਰਹੱਦੀ ਜਿਹੜੇ 1984 ਦੇ ਨਸਲਕੁਸ਼ੀ ਦੇ ਪੀੜਤ ਲੋਕ ਸੀ, ਉਹਨਾਂ ਦਾ ਕੋਟਾ ਰਾਖਵਾਂ ਸੀ ਵੀ ਉਹਨਾਂ ਦੀ ਸੀਟਾਂ ਉੱਥੇ ਯੂਨੀਵਰਸਿਟੀ 'ਚ ਰਿਜ਼ਰਵ ਹੁੰਦੀਆਂ ਸੀਗੀਆਂ, ਰਾਖਵੀਆਂ ਹੁੰਦੀਆਂ ਸੀਗੀਆਂ, ਉਹ ਸਾਰਾ ਕੋਟਾ ਹੀ ਖਤਮ ਕਰਤਾ।